ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਵੈਰੀ ਵੈਰੀ ਗੁੱਡ ਮਾਰਨਿੰਗ। ਉਮੀਦ ਕਰਦੇ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ, ਖੁਸ਼ਹਾਲ ਹੋਵੋਗੇ। ਮੈਂ ਵੀ ਬਿਲਕੁਲ ਠੀਕ ਹਾਂ। ਟਾਈਮ ਜਿਹੜਾ ਹੁਣ ਹੋ ਰਿਹਾ 8:45 ਦਾ, 8:45 ਹੋ ਗਏ ਤੇ ਕਿਚਨ ਦਾ ਕੰਮ ਮੇਰਾ ਕੁਕਿੰਗ ਦਾ ਆਲਮੋਸਟ ਡਨ ਆ। ਸਬਜ਼ੀ ਬਣਾਈ ਸੀ, ਆਲੂ ਗੋਭੀ ਸਬਜ਼ੀ ਬਣੀ ਪਈ ਹੈ। ਬ੍ਰੇਕਫਾਸਟ ਵਿੱਚ ਬਣਾਇਆ ਪੋਹਾ। ਅੱਜ ਦਵਿੰਦਰ ਦੀ ਡਿਮਾਂਡ ਸੀ, ਕਹਿੰਦੇ ਪੋਹਾ ਖਾਣਾ। ਕੱਲ੍ਹ ਹੀ ਮੈਂ ਨਾ ਰਾਤ ਨੂੰ ਪੁੱਛ ਲੈਂਦੀ ਹੋਈ ਇਹਨਾਂ ਨੂੰ ਵੀ ਤੁਸੀਂ ਸਵੇਰੇ ਬ੍ਰੇਕਫਾਸਟ ਵਿੱਚ ਕੀ ਖਾਣਾ, ਤਾਂ ਉਹ ਡਿਸਾਈਡਡ ਸੀ ਰਾਤ ਹੀ ਕਿ ਪੋਹਾ ਖਾਣਾ। ਪੋਹਾ ਬਣ ਚੁੱਕਿਆ, ਆਟਾ ਗੁੰਨਿਆ ਪਿਆ, ਸਬਜ਼ੀ ਬਣੀ ਪਈ ਹੈ, ਕੁਕਿੰਗ ਦਾ ਕੰਮ ਡਨ ਆ, ਭਾਂਡੇ ਭੁੰਡੇ ਸਾਫ਼ ਨੇ। ਬਸ ਹੁਣ ਮੈਂ ਸਿਰਫ ਮੰਮੀ ਦੇ ਫੁਲਕੇ ਬਣਾਉਣੇ ਨੇ ਜਾਂ ਆਪਣਾ ਪੋਹਾ ਗਰਮ ਕਰਕੇ ਖਾਣਾ। ਉਸ ਤੋਂ ਬਾਅਦ ਕਿਚਨ ਕਲੀਨ ਕਰਨੀ ਆ। ਤੇ ਮਸ਼ੀਨ 'ਚ ਪਾਤੇ ਕੱਪੜੇ, ਤੇ ਮਸ਼ੀਨ 'ਚ ਕੱਪੜੇ ਪਾਏ ਹੋਏ ਨੇ, ਫੁੱਲੀ ਮਸ਼ੀਨ 'ਚ ਮੈਂ ਲੋਡ ਲਗਾਤਾ। ਜਦੋਂ 10 ਵਜੇ ਨੂੰ ਮੇਰਾ ਕਿਚਨ ਦਾ ਕੰਮ ਖਤਮ ਹੋਊ, ਉਦੋਂ ਨੂੰ ਕੱਪੜੇ ਧੋਤੇ ਜਾਣਗੇ ਤੇ ਕੱਪੜੇ ਕੱਢ ਕੇ ਸੁੱਕਣੇ ਪਾ ਦੂੰਗੀ। ਕੁਛ ਮੈਂ ਥੋੜ੍ਹੇ ਜਿਹੇ ਸੈਮੀ ਮਸ਼ੀਨ 'ਚ ਪਾਏ ਨੇ, ਕੱਪੜੇ ਜ਼ਿਆਦਾ ਹੀ ਸੀਗੇ, ਕੁਛ ਜਿਹਦਾ ਰੰਗ ਰੁੰਗ ਉਤਰਦਾ ਅਲੱਗ ਧੋਣੇ ਨੇ, ਉਹ ਮੈਂ ਸੈਮੀ ਮਸ਼ੀਨ 'ਚ ਪਾਏ ਹੋਏ ਨੇ। ਸੈਮੀ ਮਸ਼ੀਨ ਵੀ ਚੱਲੀ ਜਾਂਦੀ ਆ। ਤੇ ਇਸ ਤਰ੍ਹਾਂ ਕੰਮ ਹੋ ਗਏ ਸ਼ੁਰੂ, ਨਹਾ ਨੂਹ ਕੇ ਆਪਾਂ ਹੋ ਗਏ ਤਿਆਰ, ਪੈਕ ਹੋ ਗਏ ਕੱਪੜਿਆਂ ਵਿੱਚ, ਕਿਉਂਕਿ ਨਾਈਟ ਸੂਟ ਵੀ ਅੱਜ ਵਾਸ਼ ਕਰਨੇ ਸੀ, ਇਸ ਕਰਕੇ ਮੈਂ ਸਵੇਰੇ ਅਰਲੀ ਮਸ਼ੀਨ ਨਹੀਂ ਚਲਾਈ, ਨਹੀਂ ਮੈਂ ਅਰਲੀ ਵੀ ਚਲਾਉਂਦੀ। ਮੈਨੂੰ ਇਸ ਮੈਂ ਨਹਾ ਲਾਂ, ਦਵਿੰਦਰ ਵੀ ਨਹਾ ਲੈਣ, ਫਿਰ ਨਾਈਟ ਸੂਟ ਸਾਡੇ 'ਚ ਵਾਸ਼ ਕਰਨ ਵਾਲੇ ਸੀ ਵੀ ਨਾਈਟ ਸੂਟ ਵੀ ਵਾਸ਼ ਕਰ ਦੂੰਗੀ, ਤਾਂ ਕਰਕੇ ਅੱਜ ਮਸ਼ੀਨ ਲੇਟ ਚਲਾਈ ਹੈ ਹੁਣ।
ਤੇ ਬ੍ਰੇਕਫਾਸਟ ਵਿੱਚ ਅੱਜ ਮੈਂ ਬਣਾਇਆ ਸੀ ਪੋਹਾ। ਪੋਹੇ ਦੇ ਵਿੱਚ ਮੈਂ ਸਬਜ਼ੀਆਂ ਐਡ ਕਰੀਆਂ ਸੀ ਗਾਜਰ ਤੇ ਮਟਰ, ਮੂੰਗਫਲੀ ਵੀ ਮੈਂ ਐਡ ਕਰੀ ਆ ਤੇ ਪਨੀਰ ਵੀ ਮੈਂ ਉੱਪਰ ਐਡ ਕਰ ਲਿਆ ਤਾਂ ਕਿ ਥੋੜ੍ਹਾ ਪ੍ਰੋਟੀਨ ਐਡ ਹੋ ਜੇ, ਹੈਲਦੀ ਹੋ ਜੇ। ਦੋ ਤਿੰਨ ਵਾਰ ਪੋਹਾ ਮੇਰੇ ਲਈ ਵੀਕ 'ਚ ਜ਼ਿਆਦਾ ਹੋ ਜਾਂਦਾ, ਇੱਕ ਵਾਰ ਮਿਲ ਜੇ, ਇੱਕ ਵਾਰ ਮੈਂ ਬਣਾ ਲਾਂ ਤਾਂ ਠੀਕ ਹੈ, ਖਾਧਾ ਜਾਂਦਾ, ਟੇਸਟੀ ਲੱਗਦਾ, ਨਿੰਬੂ ਨਿਚੋੜ ਅੱਛਾ ਟੇਸਟ ਬਣ ਜਾਂਦਾ। ਪੋਹਾ ਵੀ ਅੱਛਾ ਲੱਗਦਾ, ਪਰ ਕਦੇ ਕਦੇ ਮੈਨੂੰ ਵੀਕ 'ਚ ਇੱਕ ਵਾਰ ਮੇਰੇ ਲਈ ਬਹੁਤ ਹੁੰਦਾ ਗਾ। ਤੇ ਦਵਿੰਦਰ ਨੂੰ ਪੋਹਾ ਅੱਛਾ ਲੱਗਦਾ। ਉਹਨਾਂ ਲਈ ਬ੍ਰੇਕਫਾਸਟ ਦੇ ਆਪਸ਼ਨਸ ਘੱਟ ਨੇ, ਪਰ ਮੈਂ ਹਰ ਇੱਕ ਚੀਜ਼ ਨਾਲ ਐਡਜਸਟ ਆਪਣੇ ਆਪ ਨੂੰ ਕਰ ਲੈਂਦੀ ਹੁੰਦੀ ਹਾਂ। ਉਹ ਕੱਪੜੇ ਧੋਤੇ ਗਏ ਸੀਗੇ ਮਸ਼ੀਨ 'ਚ, ਜਿਹੜੇ ਕੱਪੜੇ ਲੋਡ ਕਰੇ ਸੀ, ਕੱਪੜੇ ਕੱਢ ਕੇ ਪਾ ਦਈਏ ਸੁੱਕਣੇ। ਧੁੱਪ ਬਹੁਤ ਵਧੀਆ ਸੀ, ਹੁਣ ਤਾਂ ਧੁੱਪਾਂ ਬਹੁਤ ਤੇਜ਼ ਪੈਣ ਲੱਗ ਗਈਆਂ, ਬਿਲਕੁਲ ਬਾਹਰ ਬੈਠਣ ਦਾ ਤਾਂ ਔਖਾ ਹੀ ਹੈ, ਬਾਹਰ ਬੈਠਿਆ ਜਾਂਦਾ ਧੁੱਪੇ ਨਹੀਂ, ਜਾਂ ਧੁੱਪ ਜ਼ਿਆਦਾ ਤੇਜ਼ ਹੈ ਤਾਂ ਕੱਪੜੇ ਚਲੋ ਵਧੀਆ ਸੁੱਕ ਜਾਂਦੇ ਨੇਗੇ। ਇੱਦਾਂ ਘਰ ਦੇ ਕੰਮ ਸੁਬਾਹ ਸ਼ੁਰੂ ਹੋ ਜਾਂਦੇ ਨੇ ਅਤੇ ਸ਼ਾਮ ਤੱਕ ਚੱਲਦੇ ਰਹਿੰਦੇ ਨੇ। ਇਹ ਨਹੀਂ ਹੈਗਾ ਜੋ ਅੱਜ ਆਪਾਂ ਕੰਮ ਕਰ ਲਏ ਵੀ ਆਪਾਂ ਨੂੰ ਕੱਲ੍ਹ ਨੂੰ ਕਰਨੇ ਨਹੀਂ ਪੈਣੇ ਹੈਗੇ। ਕੰਮ ਦੇਖੋ ਘਰ ਦੇ ਸਭ ਦੇ ਉਹੀ ਨੇ ਅਤੇ ਡੇਲੀ ਉਹੀ ਰੂਟੀਨ ਹੁੰਦਾ, ਕੁਕਿੰਗ, cleaning, ਕੱਪੜੇ ਧੋ ਲਓ, ਵਾਸ਼ ਕਰੋ, ਪ੍ਰੈਸ ਕਰੋ, ਹੈ ਨਾ, ਅਲਮਾਰੀਆਂ ਸੈੱਟ ਕਰੋ, ਅਲਮਾਰੀਆਂ ਵਿੱਚ ਟਿਕਾਓ, ਬੱਚਿਆਂ ਲਈ ਕੁਛ ਸਪੈਸ਼ਲ ਬਣਾਓ, ਉਹਨੇ ਉਹ ਨਹੀਂ ਖਾਣਾ, ਉਹਨੂੰ ਐਂ ਕਰ ਦਿਓ। ਸਾਰਿਆਂ ਦੇ ਘਰ ਦੀ ਇਹੀ ਕਹਾਣੀ ਹੁੰਦੀ ਹੈ ਸੇਮ, ਬਸ ਕਿਸੇ ਦਾ ਕੰਮ ਥੋੜ੍ਹਾ ਘੱਟ ਹੁੰਦਾ, ਕਿਸੇ ਦਾ ਵੱਧ ਹੁੰਦਾ, ਡਿਪੈਂਡ ਕਰਦਾ ਫੈਮਿਲੀ ਮੈਂਬਰਸ 'ਤੇ, ਬਾਕੀ ਕੋਪਰੇਸ਼ਨ 'ਤੇ ਡਿਪੈਂਡ ਕਰਦਾ ਹੁੰਦਾ ਕੰਮ, ਹੈ ਨਾ, ਵੀ ਜੇ ਘਰ 'ਚ ਮੈਂਬਰ ਆਪਣੇ ਕੋਪਰੇਟ ਕਰਦੇ ਨੇ, ਆਪਣਾ ਹੈਲਪ ਕਰਾਉਂਦੇ ਤਾਂ ਆਪਣਾ ਕੰਮ ਈਜ਼ੀ ਹੋ ਜਾਂਦਾ, ਨਹੀਂ ਫਿਰ ਕੰਮ ਸਾਰੇ ਹੋ ਜਾਂਦੇ, ਰਹਿੰਦਾ ਕਿਸੇ ਦਾ ਕੁਛ ਵੀ ਨਹੀਂ ਹੈਗਾ। ਕੰਮ ਐਂ ਵੀ ਥੋੜ੍ਹਾ ਜ਼ਿਆਦਾ ਟਾਈਮ ਲੱਗ ਜਾਂਦਾ, ਫਿਰ ਆਪਾਂ ਥੋੜ੍ਹਾ ਹੋਰ ਲੇਟ ਖਤਮ ਕਰ ਲੈਂਦੇ ਕੰਮ, ਪਰ ਕੰਮ ਕਿਸੇ ਦਾ ਕਿਸੇ ਬਿਨਾਂ ਕੁਛ ਨਹੀਂ ਰੁਕਦਾ ਹੁੰਦਾ ਅਤੇ ਕੰਮ ਚੱਲਦੇ ਹੀ ਰਹਿਣਗੇ। ਡੇਲੀ ਦੇ ਕੰਮ ਹੁੰਦੇ ਨੇ ਸਾਫ਼ ਸਫਾਈ ਦੇ, ਬਸ ਐਂ ਥੋੜ੍ਹਾ ਥੋੜ੍ਹਾ ਕਰਕੇ ਆਪਾਂ ਰੋਜ਼ ਕਰਦੇ ਰਹੀਏ ਤਾਂ ਆਪਣੇ ਆਪ 'ਤੇ ਵੀ ਆਪਾਂ ਨੂੰ ਐਂ ਬਰਡਨ ਜਿਹਾ ਨਹੀਂ ਲੱਗਦਾ ਹੈਗਾ ਵੀ ਇੰਨਾ ਕੰਮ ਆ, ਕਰਨੇ ਸਾਰੇ ਹੀ ਪੈਂਦੇ ਨੇ, ਵੀ ਅੱਜ ਕੁਛ ਕਰ ਲਿਆ, ਕੱਲ੍ਹ ਨੂੰ ਕੁਛ ਕਰ ਲਿਆ।
ਤੇ ਸਾਰਾ ਹੁਣ ਕਿਚਨ ਦਾ ਤੇ ਕੱਪੜਿਆਂ ਦਾ ਕੰਮ ਖਤਮ ਕਰਨ ਤੋਂ ਬਾਅਦ ਮੈਂ ਅੱਜ ਕਰਨੀ ਸੀ ਡਸਟਿੰਗ। ਕਰੇ ਨੂੰ ਬਹੁਤ ਦਿਨ ਹੋ ਗਏ ਸੀ, ਖਾਸ ਕਰ ਇਹ ਵਾਲਾ ਐਂਟਰੀ ਡੋਰ ਦੀ ਡਸਟਿੰਗ ਕਰਨ ਦਾ ਬਹੁਤ ਦਿਨ ਹੋ ਗਏ ਸੀਗੇ। ਫਿਰ ਮੈਨੂੰ ਅੱਛੀ ਤਰ੍ਹਾਂ ਬਰੱਸ਼ ਨਾਲ ਕਲੀਨ ਕੀਤਾ, ਇਹਦੇ ਵਿੱਚੋਂ ਡਸਟ ਬਹੁਤ ਨਿਕਲੀ ਜਦੋਂ ਮੈਂ ਬਰੱਸ਼ ਨਾਲ ਕਲੀਨ ਕੀਤਾ ਨਾ। ਔਰ ਇਹ ਬਰੱਸ਼ ਸੌਫਟ ਹੈ, ਜੇ ਹਾਰਡ ਬ੍ਰਿਸਲਸ ਹੋਣਗੇ ਬਰੱਸ਼ 'ਤੇ ਫਿਰ ਉਹ ਆਪਣੇ ਵੁੱਡ 'ਤੇ ਸਕ੍ਰੈਚ ਪਾਊਗਾ, ਪਰ ਜੇ ਉਹਦੇ ਬ੍ਰਿਸਲਸ ਸੌਫਟ ਹੋਣਗੇ ਫਿਰ ਉਹ ਸਕ੍ਰੈਚ ਨਹੀਂ ਪਾਉਂਦੇ। ਤੇ ਬ੍ਰਿਸਲ ਸੌਫਟ ਨੇ, ਸੌਫਟ ਬ੍ਰਿਸਲਸ ਵਾਲਾ ਬਰੱਸ਼ ਜਿਹੜਾ ਹੁੰਦਾ ਉਹ ਖਰਾਬ ਵੀ ਨਹੀਂ ਹੁੰਦਾ, ਉਹਦੇ ਬ੍ਰਿਸਲਸ ਖਰਾਬ ਨਹੀਂ ਹੁੰਦੇ ਹੈਗੇ। ਇਸ ਕਰਕੇ ਸੌਫਟ ਵਾਲਾ ਹਮੇਸ਼ਾ ਚੂਜ਼ ਕਰੀਏ ਤਾਂ ਉਹਦੇ ਨਾਲ ਆਪਣੇ ਵੁੱਡ 'ਤੇ ਸਕ੍ਰੈਚ ਨਹੀਂ ਪੈਂਦੇ। ਅੰਦਰੋਂ ਵੀ ਮੈਂ ਸਾਫ਼ ਕੀਤਾ ਅਤੇ ਬਾਹਰੋਂ ਵੀ ਅੱਛੀ ਤਰ੍ਹਾਂ ਮੈਂ ਕਲੀਨ ਕੀਤਾ ਬਰੱਸ਼ ਨਾਲ। ਡਸਟ ਬਹੁਤ ਨਿਕਲੀ ਇਹਦੇ ਵਿੱਚੋਂ, ਡਸਟ ਕਾਫੀ ਸੀ ਕਿਉਂਕਿ ਕਾਫੀ ਦਿਨ ਹੋ ਗਏ ਸੀ ਮੈਂ ਦਰਵਾਜ਼ੇ ਦੀ ਡਸਟਿੰਗ ਕਰੀ ਨਹੀਂ ਸੀ, ਇਸ ਕਰਕੇ ਅੱਜ ਮੈਂ ਇੱਥੋਂ ਹੀ ਸ਼ੁਰੂ ਕਰ ਰਹੀ ਹਾਂ ਪਹਿਲਾਂ ਡਸਟਿੰਗ ਕਰਨੀ। ਸਾਫ਼ ਸਫਾਈ ਦੇ ਘਰ ਦੇ ਕੰਮ ਇੰਨੇ ਜ਼ਿਆਦਾ ਹੋ ਜਾਂਦੇ ਨੇ। ਹੁਣ ਮੌਸਮ ਵੀ ਇਹੋ ਜਿਹਾ ਹੋ ਗਿਆ, ਚੇਂਜ ਹੋ ਰਿਹਾ ਨਾ ਮੌਸਮ, ਡਸਟ ਵਾਲਾ ਆਉਣਾ ਸ਼ੁਰੂ ਹੋ ਜਾਊਗਾ, ਫਿਰ ਸਫਾਈ ਦੀ ਜ਼ਿਆਦਾ ਜ਼ਰੂਰਤ ਪਊਗੀ। ਹੁਣ ਤੱਕ ਤਾਂ ਚਲੋ ਸਰਦੀ ਸੀ, ਇੰਨੀ ਜ਼ਿਆਦਾ ਡਸਟ ਵਾਲਾ ਮੌਸਮ ਨਹੀਂ ਸੀਗਾ, ਚੱਲ ਰਿਹਾ ਸੀਗਾ, ਪਰ ਹੁਣ ਡਸਟਿੰਗ ਦੀ ਜ਼ਿਆਦਾ ਜ਼ਰੂਰਤ ਪਊਗੀ। ਇੱਕ ਇਹ ਡਸਟ ਬਰੱਸ਼ ਦਾ ਨਾ, ਡਸਟਿੰਗ ਬਰੱਸ਼ ਹੈ, ਇਹਦੇ ਇਹ ਫਾਇਦਾ ਕਿ ਆਪਾਂ ਉੱਪਰ ਤੱਕ ਵੀ ਆਪਣਾ ਹੱਥ ਨਹੀਂ ਜਾਂਦਾ, ਉੱਥੇ ਵੀ ਬਰੱਸ਼ ਨਾਲ cleaning ਕਰ ਸਕਦੇ ਹਾਂ। ਕੋਈ ਲੱਕੜ ਦੇ ਵਿੱਚ ਬਰੀਕ ਡਿਜ਼ਾਈਨਿੰਗ ਕਰੀ ਹੋਈ, ਉਹਦੇ ਵਿੱਚੋਂ ਡਸਟ ਅੱਛੀ ਤਰ੍ਹਾਂ ਨਿਕਲ ਜਾਂਦੀ ਆ। ਅਤੇ ਹੁਣ ਮੈਂ ਅੰਦਰ ਆ ਗਈ ਸੀ, ਲੌਬੀ ਦੀ ਹੀ ਡਸਟਿੰਗ ਕਰਦੀ ਹਾਂ ਪਹਿਲਾਂ। ਸਾਰੇ ਜਿੰਨੇ ਫਰਨੀਚਰ ਵਰਕ ਹੁੰਦਾ ਦੇਖੋ ਆਪਾਂ ਨੂੰ ਉਨੀ ਤੇ ਡਸਟਿੰਗ ਕਰਨੀ ਪੈਂਦੀ ਹੈ। ਬਰੀਕ ਡਸਟ ਵੀ ਆਪਾਂ ਨੂੰ ਨਜ਼ਰ ਆਉਂਦੀ। ਇੱਕ ਦਿਨ ਨਹੀਂ ਡਸਟਿੰਗ ਕਰਾਂਗੇ, 2 ਦਿਨ ਨਹੀਂ ਕਰਾਂਗੇ, ਫਿਰ ਉਹ ਡਸਟ ਦੀ ਜਿਹੜੀ ਤੈਅ ਆ, ਲੇਅਰ ਆ, ਥੋੜ੍ਹੀ ਥੋੜ੍ਹੀ ਮੋਟੀ ਹੋਣ ਲੱਗ ਜਾਂਦੀ, ਉਹ ਵਿਜ਼ੀਬਲ ਜ਼ਿਆਦਾ ਹੋਣ ਲੱਗ ਜਾਂਦੀ। ਇਸ ਕਰਕੇ ਡਸਟਿੰਗ ਕਰਨੀ ਹੀ ਪੈਂਦੀ ਆ। ਠੀਕ ਹੈ, ਰੋਜ਼ ਰੋਜ਼ ਨਹੀਂ ਹੁੰਦੀ ਹੈਗੀ, ਰੋਜ਼ ਰੋਜ਼ ਮੇਰੇ ਤੋਂ ਵੀ ਨਹੀਂ ਹੁੰਦੀ, ਕੰਮ ਇੰਨੇ ਹੁੰਦੇ ਨੇ। ਔਰ ਵੈਸੇ ਵੀ ਆਪਾਂ ਜੇ ਸੇਮ ਕੰਮ ਰੋਜ਼ ਕਰਨ ਦੀ ਤਾਂ ਆਪਾਂ ਵੀ ਬੋਰ ਹੋ ਜਾਂਗੇ, ਆਪਣਾ ਕੰਮ ਕਰਨ ਦਾ ਰੂਟੀਨ ਆਪਾਂ ਨੂੰ ਬਹੁਤ ਬੋਰਿੰਗ ਲੱਗੂਗਾ। ਇਸ ਕਰਕੇ ਵੀ ਡਸਟਿੰਗ ਕਰੋ, ਘਰ ਦੀ ਸਾਫ਼ ਸਫਾਈ ਕਰੋ, ਰੋਜ਼ ਥੋੜ੍ਹਾ ਥੋੜ੍ਹਾ ਟਾਈਮ ਸਫਾਈ ਨੂੰ ਦੇਵੋ, ਪਰ ਇੱਕ ਡਿਫਰੈਂਟ ਕੋਰਨਰ ਰੋਜ਼ ਚੂਜ਼ ਕਰੋ, ਹੈ ਨਾ, ਵੀ ਅੱਜ ਬੈੱਡਰੂਮ ਕਰ ਲਿਆ, ਕੱਲ੍ਹ ਨੂੰ ਡਰਾਇੰਗ ਰੂਮ ਕਰ ਲਿਆ, ਕੱਲ੍ਹ ਨੂੰ ਕਿਚਨ ਕਰ ਲਈ, ਕੱਲ੍ਹ ਨੂੰ ਕੋਈ ਹੋਰ ਏਰੀਆ ਕਰ ਲਿਆ। ਜੇ ਸੇਮ ਚੀਜ਼ ਜੇ ਆਪਾਂ ਰੋਜ਼ ਸਾਫ਼ ਸਫਾਈ ਕਰਾਂਗੇ, ਆਪਾਂ ਨੂੰ ਰੂਟੀਨ ਆਪਣਾ ਬੋਰਿੰਗ ਲੱਗੂਗਾ। ਸੋ ਅੱਜ ਮੈਂ ਡਸਟਿੰਗ ਕਰਦੀ ਕਰਦੀ ਨੇ ਲੌਬੀ ਦੀ ਮੈਂ ਡਸਟਿੰਗ ਕਰ ਲਈ, ਫਿਰ ਮੈਂ ਸਟੇਅਰਸ ਵੱਲ ਵੀ ਹੋ ਗਈ। ਮੈਂ ਕਿਹਾ ਚਲੋ ਪੌੜੀਆਂ ਦੀ ਵੀ ਮੈਂ ਡਸਟਿੰਗ ਕਰ ਹੀ ਦੇਵਾਂ। ਗਿੱਲਾ ਕੱਪੜਾ ਮਾਰਿਆ ਪੌੜੀਆਂ ਵਾਲੀ ਰੇਲਿੰਗ 'ਤੇ, ਫਿਰ ਮੈਂ ਸੁੱਕਾ ਮਾਰਿਆ। ਬਸ ਇਕੱਲੇ ਮੈਂ ਸ਼ੀਸ਼ੇ ਨਹੀਂ ਸਾਫ਼ ਕਰੇ, ਅਦਰਵਾਈਜ਼ ਇਹ ਜਿੰਨਾ ਵੁੱਡ ਵਰਕ ਹੋਇਆ ਹੋਇਆ ਪੌੜੀਆਂ 'ਚ ਇਹ ਸਾਰਾ ਮੈਂ ਕਲੀਨ ਕੀਤਾ। ਨੀਚੇ ਇੱਕ ਉਹ ਬਣੀ ਹੋਈ ਹੈ ਲਾਈਨਿੰਗ ਜੀ, ਉਹਦੇ ਉੱਪਰ ਡਸਟ ਰੁਕ ਜਾਂਦੀ ਹੈ, ਉਹ ਝਾੜੀ, ਬਾਹਰਲੇ ਪਾਸੇ ਵੀ ਪੌੜੀਆਂ ਝਾੜੀਆਂ। ਤਾਂ ਥੋੜ੍ਹਾ ਥੋੜ੍ਹਾ ਕਰਕੇ ਆਪਣਾ ਕੰਮ ਕਾਫੀ ਵੱਧ ਜਾਂਦਾ। ਜਦੋਂ ਆਪਾਂ ਕੰਮ ਕਰਨ ਲੱਗ ਜਾਂਦੇ ਫਿਰ ਅੱਛਾ ਲੱਗਦਾ। ਜਦੋਂ ਆਪਾਂ ਕੰਮ ਦੇ ਫਲੋ 'ਚ ਆ ਜਾਂਦੇ ਫਿਰ ਆਪਾਂ ਨੂੰ ਐਂ ਲੱਗਦਾ ਹੁਣ ਤਾਂ ਆਪਾਂ ਕੱਪੜਾ ਚੱਕਿਆ ਹੀ ਆ, ਸਾਫ਼ ਸਫਾਈ ਕਰਨ ਲੱਗੇ ਹਾਂ, ਚਲੋ ਆਹ ਹੋਰ ਕਰ ਦਿੰਦੇ ਹਾਂ, ਥੋੜ੍ਹਾ ਜਿਹਾ ਹੋਰ ਕਰ ਦਿੰਦੇ ਹਾਂ, ਥੋੜ੍ਹਾ ਕਰਦੇ ਕਰਦੇ ਕਾਫੀ ਕੰਮ ਹੋ ਜਾਂਦਾ। ਹੁਣ ਮੈਂ ਆਈ ਹਾਂ ਕਿਚਨ ਵਿੱਚੋਂ ਡਸਟਿੰਗ ਕਰਦੇ ਕਰਦੇ ਦਵਿੰਦਰ ਨੇ ਆਵਾਜ਼ ਮਾਰ ਲਈ ਸੀ, ਕੋਈ ਆ ਗਿਆ ਸੀ ਉਹਨਾਂ ਕੋਲ, ਕਹਿੰਦੇ ਕੌਫੀ ਕਰ ਦਿਓ। ਕੌਫੀ ਕਰਕੇ ਉਹਨਾਂ ਨੂੰ ਮੈਂ ਦੇ ਆਈ ਸੀ। ਅਤੇ ਹੁਣ ਮੈਂ ਆਪਣਾ ਪਾਣੀ ਵੀ ਥੋੜ੍ਹਾ ਜਿਹਾ ਨਿੱਘਾ ਕਰ ਲਿਆ, ਮੈਂ ਕਿਹਾ ਪਾਣੀ ਪੀ ਲਈਏ ਬਹਿ ਕੇ, ਨਾਲੇ ਆਪਣਾ ਮਲਟੀ ਵਾਈਟਾਮਿਨ ਲੈ ਲਈਏ। ਮੈਂ ਬ੍ਰੇਕਫਾਸਟ ਤੋਂ ਅੱਧੇ ਪੌਣੇ ਘੰਟੇ ਬਾਅਦ ਜਾਂ ਘੰਟੇ ਦੇ ਵਿੱਚ ਵਿੱਚ ਮੈਂ ਆਪਣਾ ਮਲਟੀ ਵਾਈਟਾਮਿਨ ਲੈ ਲੈਂਦੀ ਹੁੰਦੀ, daily routine 'ਚ ਮੈਂ ਲੈਣੀ ਲੈਣੀ ਆ। ਸੋ ਤੁਹਾਨੂੰ ਵੀ ਸਾਰੇ ਭੈਣਾਂ ਨੂੰ ਹੀ ਰਿਕੁਐਸਟ ਕਰੂੰਗੀ, 35 ਪਲੱਸ ਹੋ, 40 ਪਲੱਸ ਹੋ ਤਾਂ ਪਲੀਜ਼ ਮਲਟੀ ਵਾਈਟਾਮਿਨ ਜ਼ਰੂਰ ਆਪਣੀ ਤੁਸੀਂ ਰੂਟੀਨ 'ਚ ਐਡ ਕਰੋ, ਲੈਣਾ ਸ਼ੁਰੂ ਕਰੋ, ਆਪਣੇ ਡਾਕਟਰ ਨੂੰ ਕੰਸਲਟ ਕਰੋ। ਮਲਟੀ ਵਾਈਟਾਮਿਨ ਲੈਣਾ ਬਹੁਤ ਜ਼ਰੂਰੀ ਹੈ।
ਪਹਿਲਾਂ ਪਹਿਲਾਂ ਆਪਾਂ ਨੂੰ ਲੱਗਦਾ ਹੁੰਦਾ ਵੀ ਆਪਣੀ ਬੋਡੀ ਵਿੱਚ ਜਾਨ ਆ, ਕੁਛ ਨਹੀਂ ਹੁੰਦਾ ਆ ਨਹੀਂ, ਬਟ ਮਲਟੀਵਾਈਟਾਮਿਨ ਲੈਣਾ ਬਹੁਤ ਜ਼ਰੂਰੀ ਹੈ ਅਤੇ ਨਾਲ ਨਾਲ ਪਾਣੀ ਪੀਣਾ ਵੀ। ਜੇ ਆਪਾਂ ਮਲਟੀਵਾਈਟਾਮਿਨ ਲੈ ਰਹੇ ਹਾਂ, ਇੱਕ ਤਾਂ ਸੁਬਾਹ ਮੋਰਨਿੰਗ ਵਿੱਚ ਲਈਏ, ਬ੍ਰੇਕਫਾਸਟ ਕਰਕੇ ਲਈਏ, ਆਪਣਾ ਖਾਣਾ ਖਾਧਾ ਹੋਵੇ, ਅਤੇ ਆਪਾਂ ਪਾਣੀ ਜ਼ਿਆਦਾ ਪੀਏ। ਜੋ ਆਪਾਂ ਮਲਟੀਵਾਈਟਾਮਿਨਸ ਲੈ ਰਹੇ ਹੁੰਦੇ ਹਾਂ, ਪਾਣੀ ਤਾਂ ਵੈਸੇ ਵੀ ਆਪਣੇ ਬੋਡੀ ਲਈ ਅੱਛਾ, ਅੱਧੀਆਂ ਬਿਮਾਰੀਆਂ ਤਾਂ ਪਾਣੀ ਪੀਣ ਨਾਲ ਹੀ ਠੀਕ ਹੋ ਜਾਂਦੀਆਂ ਹੁੰਦੀਆਂ ਨੇ। ਮੈਂ ਥੋੜ੍ਹੀ ਜਿਹੀ ਬ੍ਰੇਕ ਲੈ ਲਈ, ਪਾਣੀ ਪੀ ਲਿਆ, ਆਪਣਾ ਮਲਟੀਵਾਈਟਾਮਿਨ ਲੈ ਲਿਆ। ਉਸ ਤੋਂ ਬਾਅਦ ਨਾ ਫਿਰ ਮੈਂ ਲੌਬੀ ਵਾਲਾ ਵਾਸ਼ ਬੇਸਿਨ ਕਲੀਨ ਕੀਤਾ। ਮੈਂ ਸਰਫ ਨਾਲ ਇੱਕ ਵਾਰ ਧੋ ਚੁੱਕੀ ਹਾਂ ਅਤੇ ਸੈਕਿੰਡ ਟਾਈਮ ਹੁਣ ਮੈਂ ਇਹਨੂੰ ਕਲੀਨਰ ਜਿਹੜਾ ਸਪਿਕ ਐਂਡ ਸਪੈਨ, ਮੈਂ ਐਮਾਜ਼ੋਨ ਤੋਂ ਕਲੀਨਰ ਮੰਗਵਾਇਆ ਸੀ ਹਾਰਡ ਵਾਟਰ ਵਾਲਾ, ਅਤੇ ਉਹਦੇ ਨਾਲ ਮੈਂ ਵਾਸ਼ ਬੇਸਿਨ ਸਕਰਬ ਕਰ ਰਹੀ ਹਾਂ ਸਕਰਬਰ 'ਤੇ ਲਗਾ ਕੇ। ਇਹ ਮੈਂ ਮਹੀਨੇ 'ਚ ਇੱਕ ਵਾਰ ਇਹਦੇ ਨਾਲ ਕਰ ਦਿੰਦੀ ਹੁੰਦੀ ਹਾਂ। ਵੈਸੇ ਤਾਂ ਸਾਫ਼ ਹੀ ਹੁੰਦਾ ਦੇਖਣ 'ਚ, ਪਰ ਜੇ ਇਹਦੇ ਨਾਲ ਆਪਾਂ ਕਲੀਨਰ ਨਾਲ ਇੱਕ ਵਾਰ ਸਕਰਬ ਕਰ ਦਈਏ ਨਾ, ਉਹ ਇੰਨਾ ਸਰਫੇਸ ਉਹਦਾ ਸਮੂਥ ਹੋ ਜਾਂਦਾ, ਕਿਉਂਕਿ ਵਾਈਟ ਕਲਰ ਦਾ ਹੈਗਾ ਇਹ, ਅਤੇ ਆਪਾਂ ਨੂੰ ਪਤਾ ਨਹੀਂ ਲੱਗਦਾ ਹੈਗਾ ਵੀ ਇਹਦੇ 'ਤੇ ਹਾਰਡ ਵਾਟਰ ਦੇ ਸਟੇਨਸ ਲੱਗੇ ਹੋਏ ਨੇ। ਅਤੇ ਇਹ ਨਾ ਮੈਂ ਕਲੀਨ ਕਰਤਾ ਦੁਬਾਰਾ, ਮਹੀਨੇ 'ਚ ਇੱਕ ਵਾਰ ਕਰ ਦਿੰਦੀ। ਵੈਸੇ ਨੋਰਮਲ ਰੂਟੀਨ 'ਚ ਤਾਂ ਮੈਂ ਇਕੱਲੇ ਸਰਫ ਨਾਲ ਜਾਂ ਹੈਂਡ ਵਾਸ਼ ਜਿਹੜਾ ਇੱਥੇ ਆਲਰੇਡੀ ਹੈਗਾ, ਹੈਂਡ ਵਾਸ਼ ਹੀ ਥੋੜ੍ਹਾ ਸਕਰਬ 'ਤੇ ਪਾ ਕੇ ਉਸਦੇ ਨਾਲ ਹੀ ਕਲੀਨ ਕਰ ਦਿੰਦੀ ਹੁੰਦੀ ਹੈਗੀ। ਅਤੇ ਸਾਰਾ ਹੀ ਸਾਈਡਸ ਤੋਂ ਹੀ ਵਾਈਪ ਕਰ ਦੂੰ, ਕਿਉਂਕਿ ਪਾਣੀ ਦੇ ਛਿੱਟੇ ਪੈਂਦੇ ਨੇ ਜਦੋਂ ਆਪਾਂ ਧੋਂਦੇ ਹਾਂ। ਅੱਛੀ ਤਰ੍ਹਾਂ ਇੱਕ ਵਾਰ ਤਾਂ ਮੈਂ ਡਰਾਈ ਕਰ ਦਿੰਦੀ ਹੁੰਦੀ ਹਾਂ। ਜਦੋਂ ਵੀ ਮੈਂ ਧੋਂਦੀ ਹਾਂ, ਉਦੋਂ ਐਂ ਹੁੰਦਾ ਵੀ ਗਿੱਲਾ ਗਿੱਲਾ ਜਿਹਾ ਮੈਨੂੰ ਬਿਲਕੁਲ ਹੀ ਪਸੰਦ ਨਹੀਂ। ਵਾਸ਼ਰੂਮ 'ਚ ਵੀ ਜੇ ਜਿੰਨੀ ਵਾਰ ਮੈਂ ਦਿਨ 'ਚ ਮੈਂ ਜਾਂਦੀ ਹਾਂ, ਵਾਸ਼ ਬੇਸਿਨ ਯੂਜ਼ ਕਰਦੇ, ਜਿੰਨਾ ਸਾਈਡ 'ਤੇ ਐਕਸਟਰਾ ਗ੍ਰੇਨਾਈਟ ਹੁੰਦਾ, ਟੇਬਲ ਟੋਪ ਲੱਗਿਆ ਹੁੰਦਾ, ਉਹਦੇ ਉੱਪਰ ਮੈਂ ਬਿਲਕੁਲ ਪਾਣੀ ਦਾ ਤੁਪਕਾ ਨਹੀਂ ਖੜ੍ਹਨ ਦਿੰਦੀ। ਪਤਾ ਨਹੀਂ ਮੇਰੀ ਆਦਤ ਹੀ ਹੈ। ਬਸ ਮੈਂ ਉਹ ਤੋਂ ਮਾਈਕਰੋਫਾਈਬਰ ਟੋਵਲ ਰੱਖਿਆ ਹੋਇਆ ਵਾਸ਼ਰੂਮ 'ਚ, ਉਹ ਚੱਕਣਾ ਅਤੇ ਉਹ ਸਾਈਡ 'ਤੇ ਮਾਰ ਦੇਣਾ, ਵੀ ਪਾਣੀ ਨਹੀਂ ਹੋਣਾ ਚਾਹੀਦਾ ਹੈਗਾ। ਪਤਾ ਨਹੀਂ ਪਾਣੀ ਮੈਨੂੰ ਗਿੱਲਾ ਗਿੱਲਾ ਮੈਨੂੰ ਬਿਲਕੁਲ ਹੀ ਪਸੰਦ ਨਹੀਂ, ਨਾ ਕਿਚਨ 'ਚ ਨਾ ਵਾਸ਼ਰੂਮ 'ਚ। ਇਸ ਤਰ੍ਹਾਂ ਦੇ ਕੁਛ ਆਪਣੀਆਂ ਆਪਣੀਆਂ ਆਦਤਾਂ ਹੁੰਦੀਆਂ, ਨੇਚਰ ਹੁੰਦੀ ਆ ਹਰ ਇੱਕ ਦੀ ਅਲੱਗ ਅਲੱਗ। ਅਤੇ ਹੁਣ ਰਹਿ ਗਿਆ ਸੀ ਡਰਾਇੰਗ ਰੂਮ। ਡਰਾਇੰਗ ਰੂਮ ਦੀ ਮੈਂ ਡਸਟਿੰਗ ਕੀਤੀ, ਕਰਨੀ ਹੈ, ਡਸਟਿੰਗ ਕਰੂੰਗੀ, ਯਾਨੀ ਕਿ ਪਹਿਲਾਂ ਮੈਂ ਕਿਹਾ ਚਲ ਸੋਫੇ ਦੇ ਕਵਰ ਸੈੱਟ ਕਰ ਲਾਂ, ਕੁਸ਼ਨ ਸੈੱਟ ਕਰਕੇ ਰੱਖਦਾ, ਸੈਟਿੰਗ ਕਰਦਾ ਅੱਛੀ ਤਰ੍ਹਾਂ। ਵੈਸੇ ਮੈਂ ਸੋਫਿਆਂ ਦੇ ਕਵਰ ਅਤੇ ਕੁਸ਼ਨ ਕਵਰ ਵੀ ਵਾਸ਼ ਕਰਨੇ ਨੇ। ਸੋਚ ਰਹੀ ਸੀ ਮੈਂ ਵਾਸ਼ ਕਰਾਂ, ਵਾਸ਼ ਕਰਾਂ, ਫਿਰ ਮੈਂ ਕਿਹਾ ਚਲੋ ਇੱਕ ਵਾਰ ਤਾਂ ਹੁਣ ਸੈੱਟ ਕਰਕੇ ਰੱਖ ਦਿੰਦੇ, ਫਿਰ ਕਦੇ ਵਾਸ਼ ਕਰੂੰਗੀ। ਉਹ ਫਿਰ ਆਏਂ ਆ ਨਾ, ਇੱਕ ਦਿਨ ਪਹਿਲਾਂ ਸ਼ਾਮ ਨੂੰ ਉਤਾਰ ਕੇ ਰੱਖ ਲੂੰਗੀ ਸਾਰੇ ਕੁਸ਼ਨ ਕਵਰ ਅਤੇ ਸੋਫਾ ਕਵਰ, ਫਿਰ ਅਰਲੀ ਮੋਰਨਿੰਗ ਚਲੋ ਧੋਤੇ ਜਾਣਗੇ। ਹੁਣ ਥੋੜ੍ਹਾ ਮੌਸਮ ਬਦਲ ਗਿਆ, ਧੁੱਪ ਬਹੁਤ ਤੇਜ਼ ਹੁੰਦੀ ਹੈ, ਫਿਰ ਕੱਪੜੇ ਧੋਣ ਦਾ ਕੰਮ ਵੀ ਹੁਣ ਮੈਂ ਆਪਣਾ ਅਰਲੀ ਕਰੂੰਗੀ। ਮੌਸਮ 'ਤੇ ਵੀ ਡਿਪੈਂਡ ਹੁੰਦਾ ਕਈ ਵਾਰ ਆਪਣਾ ਰੂਟੀਨ ਆਪਾਂ ਕਿਵੇਂ ਰੱਖਣਾ ਗਾ। ਜ਼ਰੂਰੀ ਨਹੀਂ ਵੀ ਸਾਰਾ ਸਾਲ ਹੀ ਆਪਣਾ ਰੂਟੀਨ ਸੇਮ ਰਹਿੰਦਾ, ਮੌਸਮ ਨਾਲ ਚੇਂਜ ਹੁੰਦਾ ਰਹਿੰਦਾ। ਹੁਣ ਕਿਚਨ ਦਾ ਕੰਮ ਵੀ ਜਲਦੀ ਕਰਨਾ ਪਿਆ ਕਰੋ, ਖਾਣਾ ਥੋੜ੍ਹਾ ਜਿਹਾ ਜਲਦੀ ਖਾ ਲਓ, ਹੈਲਪਰ ਵੀ ਥੋੜ੍ਹਾ ਟਾਈਮ 'ਤੇ ਆ ਜਾਂਦੀ ਹੈ। ਸਾਰਾ ਕੁਛ ਆਪਣਾ ਫਿਰ ਆਪਣਾ ਟਾਈਮ ਉਸ ਅਕੋਰਡਿੰਗ ਹੀ ਰੱਖਣਾ ਪੈਂਦਾ ਵੀ ਸਾਰਿਆਂ ਦਾ ਠੀਕ ਆ ਜੇ। ਇਕੱਲਾ ਜੇ ਆਪਣਾ ਠੀਕ ਦੇਖਾਂਗੇ ਵੀ ਆਪਣਾ ਠੀਕ ਆਉਣਾ ਚਾਹੀਦਾ, ਫਿਰ ਨਹੀਂ ਕੰਮ ਬਣਦਾ। ਫਿਰ ਇਸ ਤਰ੍ਹਾਂ ਐਡਜਸਟਮੈਂਟਸ 'ਤੇ ਐਡਜਸਟਮੈਂਟ ਕਰਨੀ ਪੈਂਦੀ ਹੈ ਅਤੇ ਕੋਪਰੇਸ਼ਨ ਵੀ ਕਰਨੀ ਪੈਂਦੀ ਹੈ, ਫਿਰ ਘਰ ਚੱਲਦੇ ਹੁੰਦੇ। ਅਤੇ ਹੁਣ ਡਰਾਇੰਗ ਰੂਮ ਦੀ ਸੈਟਿੰਗ ਕਰਨ ਤੋਂ ਬਾਅਦ ਫਿਰ ਮੈਂ ਚਲੋ ਥੋੜ੍ਹੀ ਜਿਹੀ ਮੈਂ ਡਸਟਿੰਗ ਵੀ ਕਰਦਾ। ਵੈਸੇ ਇੰਨੀ ਜ਼ਿਆਦਾ ਲੋੜ ਨਹੀਂ ਸੀ, ਬਹੁਤ ਹਲਕੀ ਜਿਹੀ ਲੇਅਰ ਦਿਖ ਰਹੀ ਸੀ ਮੈਨੂੰ। ਫਿਰ ਮੈਂ ਕਿਹਾ ਹੁਣ ਆਈ ਤਾਂ ਹੈਗੀ ਆ, ਕੱਪੜਾ ਵੀ ਮੇਰੇ ਹੱਥ ਵਿੱਚ ਹੈਗਾ, ਚਲੋ ਇੱਥੇ ਵੀ ਮੈਂ ਡਸਟਿੰਗ ਕਰ ਹੀ ਦੇਵਾਂ।
ਕਈ ਵਾਰ ਅਸੀਂ ਦਰਵਾਜ਼ਾ ਘੰਟਾ ਕੁ ਸਵੇਰੇ ਸ਼ਾਮ ਖੋਲ੍ਹ ਵੀ ਦਿੰਦੇ ਹੁੰਦੇ ਹਾਂ ਅਤੇ ਕਈ ਵਾਰ ਬੰਦ ਵੀ ਰਹਿੰਦਾ ਗਾ, ਪਰ ਹੁਣ ਮੌਸਮ ਡਸਟ ਵਾਲਾ ਹੈਗਾ, ਸੋ ਡਸਟ ਆਇਆ ਕਰੂਗੀ। ਪਰ ਅੱਜ ਐਨੀ ਨਹੀਂ ਸੀ, ਪਰ ਫਿਰ ਵੀ ਡਸਟਿੰਗ ਚਲੋ ਮੈਂ ਕਰਤੀ ਸਾਰੇ ਡਰਾਇੰਗ ਰੂਮ ਦੀ। ਤੁਹਾਨੂੰ ਆਪਣਾ ਕਰਦੇ ਲੰਚ। ਲੰਚ ਵਿੱਚ ਹੈਗੀ ਆਲੂ ਗੋਭੀ ਸਬਜ਼ੀ। ਮੇਰੇ ਕੋਲ ਚਣੇ ਪਏ ਸੀ ਕੱਲ੍ਹ ਵਾਲੇ ਕਾਲੇ ਚਣੇ ਸਬਜ਼ੀ, ਉਹ ਵੀ ਮੈਂ ਨਾਲ ਐਡ ਕਰ ਲਈ। ਤੁਹਾਨੂੰ ਆਪਣਾ ਮੈਂ ਕਰਦੇ ਹਾਂ ਲੰਚ। ਅਤੇ ਉਸ ਤੋਂ ਬਾਅਦ ਲੰਚ ਤੋਂ ਬਾਅਦ ਕੱਪੜੇ ਜਿਹੜੇ ਸੁਬਾਹ ਧੋਤੇ ਸੀ ਸੁੱਕ ਚੁੱਕੇ ਸੀਗੇ। ਜੋ ਕੱਪੜੇ ਸੁੱਕਦੇ ਨੇ, ਮੈਂ ਜਿਵੇਂ ਜਿਵੇਂ ਸੁੱਕਦੇ ਨੇ ਤੈਅ ਕਰਕੇ ਬੈੱਡ 'ਤੇ ਹੀ ਰੱਖੀ ਜਾਂਦੀ ਹੁੰਦੀ। ਜਦੋਂ ਸਾਰੇ ਕੱਪੜੇ ਸੁੱਕ ਜਾਂਦੇ ਨੇ, ਫਿਰ ਮੈਂ ਉਹਨਾਂ ਨੂੰ ਅੰਦਰ ਕੈਬੀਨੇਟਸ 'ਚ, ਕਬਰਡਸ 'ਚ, ਡਰੋਰ 'ਚ ਫਿਰ ਟਿਕਾਉਂਦੀ ਹੁੰਦੀ, ਜਿੱਥੇ ਵੀ ਉਹ ਟਿਕਾਉਣੇ ਹੁੰਦੇ ਨੇ। ਪਰ ਮੈਂ ਤੈਅ ਕਰਕੇ ਸਾਰੇ ਇਕੱਠੇ ਬੈੱਡ 'ਤੇ ਰੱਖ ਦਿੰਦੀ ਹਾਂ, ਪ੍ਰੈਸ ਵਾਲੇ ਮੈਂ ਅਲੱਗ ਤੋਂ ਰੱਖ ਦਿੰਦੀ ਹੁੰਦੀ ਹਾਂ। ਅਤੇ ਇਹ ਡਰੋਰ ਵਿੱਚ ਸਾਰੇ ਦਵਿੰਦਰ ਦੇ ਅੰਡਰਗਾਰਮੈਂਟਸ, ਹੈਂਕੀ, ਸੌਕਸ ਅਤੇ ਹੈਂਡ ਟੋਵਲਸ ਇਹਦੇ ਵਿੱਚ ਹੁੰਦੇ ਨੇ। ਇਹਦੇ ਵਿੱਚ ਸਾਰੇ ਮੈਂ ਇੱਦਾਂ ਨਾ ਬੋਕਸ ਲਗਾਏ ਹੋਏ ਨੇ ਅਤੇ ਉਹਦੇ ਵਿੱਚ ਅਲੱਗ-ਅਲੱਗ ਸਾਰੇ ਸੈਪਰੇਟਲੀ ਰੱਖੇ ਜਾਂਦੇ ਨੇ ਅਤੇ ਯੂਜ਼ ਕਰਨ ਵਾਲੇ ਨੂੰ ਚੱਕਣੇ ਵੀ ਈਜ਼ੀ ਹੋ ਜਾਂਦੇ ਨੇ ਅਤੇ ਪਏ ਵੀ ਅੱਛੇ ਲੱਗਦੇ ਨੇ। ਇੱਕ ਪਾਰਟੀਸ਼ਨ ਬਣ ਜਾਂਦੀ ਹੈ, ਹਰ ਇੱਕ ਚੀਜ਼ ਦੀ ਪਾਰਟੀਸ਼ਨ ਕਰਕੇ ਰੱਖੇ ਹੋਏ ਨੇ। ਅਤੇ ਇਹਨਾਂ ਦੀ organization ਮੈਂ ਬਹੁਤ ਵਧੀਆ ਤਰੀਕੇ ਨਾਲ ਕਰੀ ਹੋਈ ਹੈ ਵੀ ਚੱਕਣ 'ਚ ਪ੍ਰੋਬਲਮ ਨਹੀਂ ਹੁੰਦੀ। ਅਦਰਵਾਈਜ਼ ਜੈਂਟਸ ਜਦੋਂ ਵੀ ਆਪਣੇ ਕੱਪੜੇ ਕੋਈ ਚੱਕਦੇ ਨਾ, ਕੱਪੜੇ ਕਿੰਨੇ ਖਿਲਾਰ ਦਿੰਦੇ ਨੇ। ਪਰ ਇਹ ਮੇਰਾ ਸਿਸਟਮ ਬਹੁਤ ਵਧੀਆ ਚੱਲ ਰਿਹਾ। ਆਪਾਂ ਘਰ ਵਿੱਚ ਸਿਸਟਮ ਤਾਂ ਬਹੁਤ ਬਣਾਉਣਾ, ਪਰ ਕਈ ਵਾਰ ਕੋਈ ਸਿਸਟਮ ਆਪਣਾ ਕਾਮਯਾਬ ਹੁੰਦਾ, ਕਈ ਵਾਰ ਕੋਈ ਨਹੀਂ ਹੁੰਦਾ। ਪਰ ਇਹ ਮੇਰਾ ਸਿਸਟਮ ਸਾਲਾਂ ਤੋਂ ਚੱਲ ਰਿਹਾ, ਬਹੁਤ ਵਧੀਆ ਮੇਰਾ ਕੰਮ ਚੱਲ ਰਿਹਾ। ਇਹਦੇ ਨਾਲ ਕਦੇ ਮੈਨੂੰ ਖਲਾਰਾ ਜਿਹਾ ਨਹੀਂ ਪਿਆ ਦਿਖਿਆ ਅਤੇ ਕਦੇ ਮੈਂ ਐਂ ਨਹੀਂ ਲੱਗਿਆ ਵੀ ਮੈਨੂੰ ਬਦਲਣੀ ਪਊ ਸੈਟਿੰਗ, ਕਦੇ ਵੀ ਨਹੀਂ। ਸੋ ਉਸ ਤੋਂ ਬਾਅਦ ਫਿਰ ਦਵਿੰਦਰ ਦੀ ਸਵੈਟ ਸ਼ਰਟ ਸੀ, ਇਹ ਉਹਨਾਂ ਦੇ ਔਰਗਨਾਈਜ਼ਰ ਵਿੱਚ ਕਬਰਡ ਵਿੱਚ ਜਾਣਗੀਆਂ। ਇਸ ਤਰ੍ਹਾਂ ਸਾਰੇ ਕੱਪੜੇ ਮੈਂ ਸੰਭਾਲ ਦੂੰਗੀ, ਸੰਭਾਲਦੀ ਇਕੱਠੇ ਹੁੰਦੀ ਹਾਂ ਅਤੇ ਤੈਅ ਕਰ ਕਰ ਬੈੱਡ 'ਤੇ ਇੱਕ ਵਾਰ ਰੱਖ ਲੈਂਦੀ ਹੁੰਦੀ ਹਾਂ ਸਾਰੇ। ਉਸ ਤੋਂ ਬਾਅਦ ਜਿਹੜੇ ਪ੍ਰੈਸ ਵਾਲੇ ਕੱਪੜੇ ਸੀ ਉਹ ਮੈਂ ਪ੍ਰੈਸ ਕਰ ਦੂੰਗੀ, ਉਹ ਪ੍ਰੈਸ ਕਰਕੇ ਸੰਭਾਲ।
ਟਾਈਮ ਹੋ ਰਿਹਾ 4:30 ਦਾ, 4:30 ਹੋ ਗਏ। ਮੈਂ ਹੁਣ ਵੋਕ ਕਰਨ ਲੱਗਦੀ। ਮੈਂ ਬਾਹਰ ਆਈ, ਮੈਂ ਦੇਖਿਆ ਵਿਹੜੇ ਵੀ ਧੁੱਪ ਆ, ਮੈਂ ਚਲ 5-10 ਮਿੰਟ ਹੋਰ ਵੇਟ ਕਰ ਲੈਂਦੀ ਹਾਂ। ਹੁਣ ਟਾਈਮ ਦਾ ਦਿਨਾਂ ਦਾ ਫਰਕ ਪੈ ਗਿਆ, ਇਸ ਕਰਕੇ ਮੈਨੂੰ ਆਪਦੀ ਵੋਕ ਦਾ ਟਾਈਮ ਵੀ ਚੇਂਜ ਕਰਨਾ ਪਊ। ਪਹਿਲਾਂ ਮੈਨੂੰ ਆਈ 4:15, 4:20 'ਤੇ ਮੈਂ ਬਾਹਰ ਆਈ ਸੀ ਵੋਕ ਕਰਨ, ਤੇ ਹੁਣ 4:45 ਦਾ ਮੈਂ ਟਾਈਮ ਸੈੱਟ ਕਰਦੀ ਹਾਂ। ਧੁੱਪ ਪਈ ਅੱਧੇ ਵੇਲੇ, ਧੁੱਪ ਵੀ ਬਹੁਤ ਤੇਜ਼ ਅੱਖਾਂ 'ਚ ਪੈਂਦੀ ਹੈ। ਅਤੇ ਕੱਪੜੇ ਪ੍ਰੈਸ ਕਰਕੇ ਆਈ ਹਾਂ, ਚਾਹ ਪਾਣੀ ਪੀ ਲਿਆ। ਸੋਚ ਰਹੀ ਸੀ ਮੈਂ ਸੂਪ ਦਾ ਨਾ ਇੱਕ ਬੈਚ ਬਣਾ ਕੇ ਰੱਖ ਲਾਂ, ਫਰੀਜ਼ ਕਰ ਲੈਂਦੀ ਹਾਂ, ਕਿਉਂਕਿ ਰੋਜ਼ ਰੋਜ਼ ਥੋੜ੍ਹਾ ਜਿਹਾ ਇੱਕ ਬਾਊਲ ਸੂਪ ਬਣਾਉਣ ਦੀ ਘੋਲ ਹੋ ਜਾਂਦੀ। ਪਰ ਮੈਂ ਸਬਜ਼ੀਆਂ ਨਹੀਂ ਕੱਟੀਆਂ ਸੀ, ਸਬਜ਼ੀਆਂ ਮੈਂ ਦੇਖਦੇ ਹੁਣ ਇੰਨੇ ਟਾਈਮ 'ਚ 10 ਮਿੰਟ ਸਬਜ਼ੀਆਂ ਕੱਟ ਲੈਂਦੀ, ਇੱਕ ਵਿਸਲ ਲਗਵਾ ਦਿੰਦੀ ਉਹਨਾਂ ਨੂੰ, ਅਤੇ ਵੀ ਇਕੱਠਾ ਬੈਚ ਮੈਂ ਤਿਆਰ ਕਰਕੇ ਰੱਖ ਲੈਂਦੀ ਹਾਂ। ਟਮਾਟਰ, ਚੁਕੰਦਰ ਅਤੇ ਗਾਜਰ ਦਾ ਸੂਪ ਉਹ ਫਰੀਜ਼ ਕਰ ਲੂੰਗੀ, ਫਰੀਜ਼ਰ ਵਿੱਚ ਕਿਊਬਸ ਬਣਾ ਲੂੰਗੀ ਉਹਦੇ। ਫਿਰ ਜਦੋਂ ਵੀ ਤੁਸੀਂ ਇੱਕ ਬਾਊਲ ਆਪਦਾ ਸੂਪ ਦਾ ਬਣਾਉਣਾ, ਇੱਕ ਕਿਊਬ ਕੱਢੋ ਵੱਡੀ ਸਾਰੀ ਅਤੇ ਇੱਕ ਬਾਊਲ ਉਹਦਾ ਸੂਪ ਦਾ ਰੈਡੀ ਹੋ ਜਾਇਆ ਕਰੂ। ਰੋਜ਼ ਰੋਜ਼ ਆਪਾਂ ਨੂੰ ਘੋਲ ਹੋ ਜਾਂਦੇ, ਰੋਜ਼ ਨਹੀਂ ਬਣਦਾ ਹੈਗਾ, ਆਪਣੇ ਵਾਸਤੇ ਸਪੈਸ਼ਲ ਨਹੀਂ ਬਣਦਾ। ਕਦੇ ਤਾਂ ਆਪਾਂ ਬਣਾ ਲੈਂਦੇ ਹਾਂ, ਰੋਜ਼ ਰੋਜ਼ ਬਹੁਤ ਮੁਸ਼ਕਿਲ ਹੈ। ਦੇਖਦੇ ਹਾਂ ਜੇ ਬਣਿਆ ਤਾਂ ਉਹ ਬਣਾਉਣੀ ਆ, ਵੋਕ ਕਰਦੇ ਹਾਂ। ਬਾਕੀ ਸ਼ਾਮ ਦੀ ਦਾਲ ਸਬਜ਼ੀ ਮੈਂ ਕੁਛ ਨਹੀਂ ਕਰਨੀ, ਆਲੂ ਗੋਭੀ ਪਈ ਆ, ਸਵੇਰੇ ਬਣਾਈ ਸੀ ਗੋਭੀ ਸਬਜ਼ੀ ਪਈ ਹੈ। ਦਵਿੰਦਰ ਦਾ ਪਤਾ ਨਹੀਂ ਕੀ ਖਾਣਗੇ, ਜੇ ਮੈਂ ਪੁੱਛਦੇ ਮੈਨੂੰ ਕਹਿਣਗੇ ਪਤਾ ਨਹੀਂ ਮੇਰਾ ਤਾਂ ਵੀ ਕੀ ਖਾਊਂਗਾ। ਬਹੁਤ ਚੂਜ਼ੀ ਨੇ, ਬਹੁਤ ਚੂਜ਼ੀ ਨੇ ਖਾਣ ਪੀਣ 'ਚ, ਆਹ ਖਾਣਾ ਨਹੀਂ ਖਾਣਾ, ਆਹ ਖਾਣਾ ਨਹੀਂ ਖਾਣਾ, ਬਹੁਤ ਚੂਜ਼ੀ ਨੇ ਸੱਚੀ। ਮੈਨੂੰ ਬਹੁਤ ਔਖਾ ਹੁੰਦਾ ਬੱਚਿਆਂ ਨਾਲ ਡੀਲ ਕਰਨਾ, ਓਨਾ ਔਖਾ ਨਹੀਂ ਜਿੰਨਾ ਇਹਨਾਂ ਨਾਲ ਡੀਲ ਕਰਨਾ ਔਖਾ ਖਾਣ ਪੀਣ 'ਚ। ਚਲੋ ਦੇਖਦੇ ਹਾਂ, let's see ਕੀ ਹੁੰਦਾ ਡਿਨਰ ਟਾਈਮ ਜਦੋਂ ਆਉਂਦਾ ਕੀ ਬਣਦਾ। ਅਤੇ ਬਸ 10 ਕੁ ਮਿੰਟਾਂ ਤੱਕ ਮੈਂ ਆਪਣੀ ਵੋਕ ਕਰਦੀ ਹਾਂ।
ਹੁਣ ਸ਼ਾਮ ਨੂੰ ਵਾਕ ਕਰਨ ਤੋਂ ਬਾਅਦ ਨਾ ਮੈਂ ਸੂਜੀ ਗ੍ਰਾਈਂਡ ਕਰਕੇ ਰੱਖੀ ਸੀ। ਸੂਜੀ ਨੋਰਮਲ ਜਿਹੜਾ ਆਪਾਂ ਘਰ 'ਚ ਲਿਆਉਂਦੇ ਹਾਂ ਦਰਦਰੀ ਸੂਜੀ ਦਾਣੇਦਾਰ, ਅਤੇ ਮੈਂ ਕੁਛ ਸੂਜੀ ਉਹਦੇ ਵਿੱਚ ਥੋੜ੍ਹੀ ਬਰੀਕ ਪਾਊਡਰ ਬਣਾ ਕੇ ਰੱਖ ਲਾਂਗੀ ਮਿਕਸੀ ਵਿੱਚ। ਉਹ ਫਿਰ ਬਰੀਕ ਸੂਜੀ ਮੈਂ ਜੋ ਚੀਲੇ ਬਣਾਉਣੇ ਬੇਸਣ ਦੇ ਆ, ਉਹਦੇ ਵਿੱਚ ਚਮਚਾ ਦੋ ਚਮਚੇ ਪਾ ਲਓ, ਉਹ ਨਾ ਕ੍ਰਿਸਪ ਹੋ ਜਾਂਦੇ ਨੇ, ਚੀਲੇ ਦਾ ਟੇਸਟ ਵੀ ਅੱਛਾ ਹੋ ਜਾਂਦਾ, ਕ੍ਰਿਸਪੀ ਵੀ ਹੋ ਜਾਂਦੇ ਨੇ। ਅਤੇ ਜੇ ਤੁਸੀਂ ਇਕੱਲੇ ਸੂਜੀ ਦੇ ਬਣਾਉਣੇ ਤਾਂ ਵੀ ਸੂਜੀ ਨੂੰ ਬਰੀਕ ਕਰਕੇ ਬਣਾਉਂਗੇ, ਥੋੜ੍ਹੀ ਵਿੱਚ ਦਹੀਂ ਪਾ ਲਓ, ਬਹੁਤ ਵਧੀਆ ਬਣਦੇ ਨੇਗੇ। ਸੋ ਇਹ ਮੈਂ ਜ਼ਰੂਰ ਰੱਖਦੀ ਹੁੰਦੀ, ਰੱਖਦੀ ਮੈਂ ਫਰਿੱਜ ਵਿੱਚ ਹੁੰਦੀ ਸੂਜੀ, ਮੋਟੀ ਸੂਜੀ ਵੀ ਅਤੇ ਬਰੀਕ ਸੂਜੀ ਵੀ, ਦੋਨੇ ਤਰ੍ਹਾਂ ਦੀ ਫਰਿੱਜ ਵਿੱਚ ਰੱਖ ਲੈਂਦੀ ਹੁੰਦੀ ਹਾਂ। ਜਿਹੜੀ ਸੂਜੀ ਦੀ ਲੋੜ ਆ ਤੁਹਾਨੂੰ ਯੂਜ਼ ਕਰ ਲਓ। ਵੈਸੇ ਮੋਟੀ ਤਾਂ ਪ੍ਰਸ਼ਾਦ ਲਈ ਵਧੀਆ ਹੁੰਦੀ, ਬਰੀਕ ਚੀਲੇ ਲਈ ਵਧੀਆ ਹੁੰਦੀ ਹੈ। ਇਹਨਾਂ ਨੂੰ ਮੈਂ ਰੱਖ ਲੂੰਗੀ ਦੋਨੇ ਕੰਟੇਨਰਸ ਨੂੰ ਫਰਿੱਜ ਵਿੱਚ। ਇਸ ਤਰ੍ਹਾਂ ਦਾ ਕੁਛ ਅੱਜ ਮੇਰਾ ਦਿਨ ਰਿਹਾ। ਸੋ ਇਹ ਸੀ ਮੇਰੀ ਅੱਜ ਵਾਲੀ ਵੀਡੀਓ। ਹੋਪ ਸੋ ਤੁਹਾਨੂੰ ਵੀਡੀਓ ਅੱਛੀ ਲੱਗੀ ਹੋਊਗੀ। ਵੀਡੀਓ ਅੱਛੀ ਲੱਗੀ ਤਾਂ ਪਲੀਜ਼ ਲਾਈਕ, ਸ਼ੇਅਰ, ਕਮੈਂਟ ਕਰਨਾ, ਅੱਗੇ ਵੀਡੀਓ ਸ਼ੇਅਰ ਵੀ ਕਰਨਾ। ਚੈਨਲ ਨੂੰ ਜੇ ਹਜੇ ਤੱਕ ਕੋਈ ਸਬਸਕ੍ਰਾਈਬ ਨਹੀਂ ਕੀਤਾ ਹੋਇਆ ਤਾਂ ਪਲੀਜ਼ ਸਬਸਕ੍ਰਾਈਬ ਕਰ ਲਿਓ, ਤਾਂ ਕਿ ਆਉਣ ਵਾਲੇ ਵੀਡੀਓਜ਼ ਦਾ ਨੋਟੀਫਿਕੇਸ਼ਨ ਤੁਹਾਨੂੰ ਟਾਈਮ ਤੇ ਮਿਲਦਾ ਰਹੇ। ਤੇ ਮਿਲਾਂਗੇ ਇੱਕ ਹੋਰ ਵੀਡੀਓ ਲੈ ਕੇ, ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।